ਸੰਗਤਾਂ ਮਹਾਰਾਜ ਦੀ ਕਿਰਪਾ ਨਾਲ ਰਾਤ ਦੀਆਂ ਨਾਨਕਮਤਾ ਸਾਹਿਬ ਸਟੇ ਕੀਤਾ ਸੀ। ਹੁਣ ਆਪਾਂ ਸਰਾਂ ਦੇ ਵਿੱਚ ਆ ਗਏ ਹਾਂ। ਸਰਾਂ ਦੇ ਵਿੱਚ ਹੁਣ ਤਾਂ ਸਾਰੀ ਸੰਗਤਾਂ ਕਹਿੰਦੀਆਂ ਚਾਹ ਛਕਣੀ ਆ ਜੀ। ਹੁਣ ਆਪਾਂ ਲੰਗਰ ਆ ਤੇ ਚਾਹ ਵਾਸਤੇ ਆ ਗਏ ਆ ਜੀ।
ਚਾਹ ਛਕਣੀ, ਚਾਹ ਛਕਣੀ ਵਾਰੀ ਹੁਣ।
ਚਾਹ ਵਾ ਤੇ ਚਾਹ ਛਕਾਂਗੇ। ਚਾਹ ਛਕਣ ਤੋਂ ਬਾਅਦ ਫਿਰ ਨਾਨਕਮਤਾ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ। ਦਰਸ਼ਨ ਕਰਨ ਤੋਂ ਬਾਅਦ ਕੋਈ ਮਾਰਕੀਟ ਦੇ ਵਿੱਚ ਥੋੜ੍ਹਾ ਬਹੁਤਾ ਇੱਧਰ ਉੱਧਰ ਫਿਰਨਾ ਹੈ। ਫਿਰ ਉਹ ਰੀਠਾ ਸਾਹਿਬ ਨੂੰ ਚਾਲੇ ਪਏ ਜੀ।
ਆਹ
ਫਿਰ ਰਾਤ ਦਾ ਸਟੇ ਰੀਠਾ ਸਾਹਿਬ ਹੋਏਗਾ, ਫਿਰ ਤੁਹਾਨੂੰ ਰੀਠਾ ਸਾਹਿਬ ਦੇ ਦਰਸ਼ਨ ਕਰਾਂਗੇ।
ਸ਼ਹਿਰ ਅੱਗੇ ਆ।
ਭੁੱਲ ਗਿਆ ਤੂੰ
ਲਓ ਜੀ, ਆ ਗਏ ਫੇਰ ਆਪਾਂ ਗੁਰਦੁਆਰਾ ਸਾਹਿਬ।
ਫੇਰ ਤਾਂ ਕੀ ਹੋਣਾ?
ਉਹ ਰਾਤੀ ਵੀ ਆਏ ਹਨਾ, ਫੇਰ ਦਾ ਮਤਲਬ ਇਹ ਹੈ ਨਾ।
ਹਾਂ ਹਾਂ ਆਹੋ, ਹਾਂਜੀ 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 ਮਹਾਰਾਜ ਜੀ।
ਵਾਹਿਗੁਰੂ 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 ਵਾਹਿਗੁਰੂ। ਆਇਆ ਨਾਨਕ ਨਿਰਮਲ ਪੰਥ ਚਲਾਇਆ। ਚਾਹੀਦਾ ਯਾਰ
ਤੁਹਾਡਾ ਕਲੀਅਰਨੈਸ ਇੱਧਰ ਗਿਆ। ਹਾਂ, ਹੁਣ ਕਰ ਲਏ ਦਰਸ਼ਨ।
ਤੇ ਦਰਸ਼ਨ ਤੇ ਹੁਣ ਆਪਾਂ
ਆਹ ਰੰਗ
ਲੰਗਰ ਹਾਲ।
ਆ ਲੈਂਦੀ ਅਸੀਂ
ਹੂੰ ਆ ਹੀ ਲੈਣ ਦੇ।
ਆ ਜਾਓ ਉੱਥੇ ਆ ਘੁੰਮਦੇ ਆ।
ਚਲੋ।
ਉਧਰ ਬਲੌਗ ਬਣਦਾ ਇਹਦਾ।
ਆ ਮਿੱਟੀ ਦਾ ਤਵਾ, ਉਹ ਤੇ ਰੋਟੀ ਬਣ ਜਾਂਦੀ ਹੈ। ਹੀਟਰ ਤੇ ਕੰਮ ਕਰ ਦਿੰਦਾ,
हीटर पे गैस पे चूल्हे
ਉਹ ਪਾੜ ਜਾਣਾ ਹੋਣਾ ਗਰਮ ਹੋਊਗਾ ਤੇ ਉਹ
नहीं नहीं गर्म आग में तो पक के आया वो, आग में नहीं फटेगा।
ਉਹਦਾ ਤੇ ਠੀਕ ਹੈ ਨਾ।
ਕੱਪ ਵੀ ਹੈਗੇ ਆ ਕੱਪ। ਐਵੇਂ ਉਹ ਚਾਹ ਪੀਂਦੇ ਰਹਿੰਦੇ ਦੂਜੀ ਆ, ਪੱਕੇ ਲੈ ਜਾਓ। ਹੈਂ, ਪੱਕੇ ਲੈ ਜਾਓ।
ਹੈਂ ਆ ਜਾਓ ਭਾਈ, ਕੱਪ ਵੇਖੀਏ, ਕੱਪ ਲੈ ਲਈਏ ਇੱਕ ਇੱਕ ਸੈੱਟ, ਇਹਦਾ ਰੇਟ ਕਰ ਲੈਂਦੇ ਆ। ਆਹ ਸਾਈਡ ਇਹ ਆ, ਨਹੀਂ ਪੰਜਾਬੀ ਜ਼ਿਆਦਾ ਪੀਂਦੇ ਚਾਹ, ਹਾਂ।
तभी तो मैं यही बिकता है भी अभी मंगाया जाता है।
ਹੂੰ, ਲੈਂਦੇ ਪੰਜਾਬੀ ਇਹੋ ਆ।
ਕਿੰਨੇ ਦਾ ਸੈੱਟ ਪੈਣਾ ਹੈ?
तीन सौ रुपये दे देना चाहिए।
ਉਹ ਜਾ ਜਾ ਲਾ ਲੈ ਲਾਂਗੇ ਤਿੰਨ ਚਾਰ।
बड़ा कप है भाई, साढ़े तीन सौ बिकता है, अपने का सेट लेना है
ਨਹੀਂ, ਤੂੰ ਮੰਗਿਆ ਹੀ ਤਿੰਨ ਸੌ ਦਾ, ਤੂੰ ਸਾਢੇ ਤਿੰਨ ਸੌ ਕਿੱਦਾਂ ਕਹਿ ਦਈਏ?
ना, बड़ा कप है ना ये, बिकता है।
ਦਸ ਜਾ ਅੱਜ ਅੱਜ ਮਿੱਟੀ ਦੇ ਭਾਂਡੇ ਲੈ ਲੈਣਾ ਤੂੰ ਲਾ ਲਈ।
चलो बीस रुपये कम दे देना, ठीक है, और दो सौ अस्सी रुपये
ਹਾਂ,
सेट है।
ਆ ਮੈਂ ਰੋਟੀ ਨਹੀਂ ਕਹਿੰਦਾ ਤੇਰੀ ਰੋਟੀ।
पका हुआ कप है, मजबूत कप है। आवाज़ देखो बना के देखो क्या बढ़िया पका हुआ है। अच्छा पकाता है भाई, मांजने वांजने में धोने में खराब ना हो।
ਅਰੇ ਲਾਲੀ ਤੈਨੂੰ ਇਨਫੈਕਸ਼ਨ ਦੀ ਧਿਆਨ ਭਾਂਦੀ ਵੇਖ।
ਇਹਨੂੰ ਚੱਪਣੀ ਲਾ ਦੇ। ਨੱਕ ਤੋਂ ਤੋੜ ਲਈ, ਨੱਕ ਤੋਂ ਤੋੜ ਲਈ।
ਚੱਪਣੀ ਲੈ ਦੇ ਭਰਾ ਇਹਨੂੰ। ਲੈ ਉਹ ਮਾਰੋ ਸੌਦਾ ਫਿਰ ਜੇ ਲੈਣੇ ਜੇ।
ਚੱਪਣੀ ਨੱਕ ਪਰ ਲੈਣੇ ਆ ਤੂੰ ਵੀ, ਤੈਨੂੰ ਲੈਣਾ।
ਆ ਤੂੰ ਲੈਣਾ? ਨਹੀਂ, ਉਹਨੇ ਲੈਣੇ।
ਚੱਲ ਲਾਲਾ ਯਾਰ, ਦੋ ਸੌ ਦੋ ਸੌ।
दो सौ दो सौ तो बहुत है भाई।
ਉਹ ਲਾਲਾ ਹੁਣ ਯਾਰ, ਮੇਰੇ ਮੂੰਹ ਆਵਾਜ਼ ਹੀ ਦੋ ਸੌ ਨਿਕਲ ਗਈ ਓ।
नहीं, आपकी आवाज़ तो है।
ਉਹ ਸਾਡੀ ਆਦਤ ਹੀ ਜਦੋਂ ਆਵਾਜ਼ ਨਿਕਲ ਜਾਏ, ਅਸੀਂ ਆਵਾਜ਼ ਤੋਂ ਨਹੀਂ ਫਿਰ ਕਾਮਯਾਬ ਹੁੰਦੇ। ਸਾਡੇ ਮੂੰਹੋਂ ਆਵਾਜ਼ ਨਿਕਲ ਗਈ ਦੋ ਸੌ ਦੀ।
ढाई सौ रुपये दो, ठीक है।
ਨਹੀਂ, ਦੋ ਸੌ ਲਾ ਲਾ।
ਆ ਗਈ ਮੂੜਾ ਵੀ ਹੈ।
ਹੋਰ ਕੀ ਆ? ਇਹ ਕੀ ਆ?
ਮੂੜਾ
ग्राइंडर है, ग्राइंडर
ਇਹ ਵੀ ਮਿੱਟੀ ਦਾ,
ਦਾ ਵੀ ਟੋਕੇ ਮਾਰਦਾ ਵੀ।
ਇਹ ਪਾਲਿਸ਼ ਕੀਤੀ ਹੋਈ ਹੈ ਨਾ ਇਹਨਾਂ ਨੂੰ, ਆਹ ਰੰਗ ਪੇਂਟ ਕੀਤਾ ਹੈ ਨਾ।
ना ना, ये मिट्टी है सीधे सीधे, ये पेंट है। हाँ मतलब पेंट ही वाटर पेंट है। मटका बेकार होता, सांस लेता रहता ना, वो होता है।
ਮਿੱਟੀ ਦੇ ਭਾਂਡੇ 'ਚ ਚਾਹ ਪੀਣ ਦਾ ਕੀ ਸਵਾਦ ਆ ਨਾ।
ਆ ਮੁੰਡੇ ਨੇ ਲੈ ਲਿਆ।
ਇੱਧਰ ਹੋ ਕੇ ਬਣਾਣਾ ਮੈਂ ਸਾਰੀ ਵੀਡੀਓ। ਚੱਲ ਨੱਚ ਨੱਚ, ਚੱਲ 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 ਸ਼ੇਰੂ, ਸ਼ੇਰੂ ਚੱਲ, ਵਿਖਾ ਆਪਣਾ ਜਲਵਾ, ਚੱਲ ਚੱਲ।
ਚੱਲ ਲਓ ਜੋ ਲੈਣਾ, ਟਰੈਕਟਰ ਤੇ ਲੈ ਲਿਆ।
ਆਹ ਲੈ ਲਈ ਦੀ ਕੁੰਭ ਟੱਪਣ ਵਾਸਤੇ, ਕੁੰਭ ਟੱਪਣ ਵਾਸਤੇ ਲੈ ਲਈ।
ਇਹ ਮਾਮਾ ਮੋਹਰਾਂ ਲਾਉਣ ਵਾਲਾ।
ਨਹੀਂ, ਉਹ ਕੁੰਭ ਟੱਪਣ ਵਾਸਤੇ ਲੈ ਲਈ ਵੀਰ ਜੀ।
ਆ ਲੈ ਲਾ, ਲੱਕ ਚ ਗੁਰਕ ਕਰ ਕੋਈ ਕੋਈ
ਉਹ ਤੂੰ ਲੈਣਾ ਮਿਲ ਕੇ ਕੁਝ ਨਹੀਂ ਤੂੰ ਇਹ ਸਵਾਦ ਲੈ ਦੇ ਆਈ।
ਨਹੀਂ ਨਹੀਂ, ਟਰੈਕਟਰ ਲੈ ਲਿਆ ਮੰਮਾ ਵੇ।
ਲੈ ਤੇ ਲੈ ਮੰਮਾ।
ਹਾਂ,
ਅਗਲੇ ਫੋਰ ਟਰੈਕਟਰ ਲੈ ਲਿਆ।
ਕਿੱਥੇ ਹੋਵੇ ਟਰੈਕਟਰ ਕਰਾ ਲਾ ਪੈਕ।
ਉਹ ਸਸਤਾ ਪੈ ਗਿਆ ਨਾ।
ਸਸਤਾ ਕਿਤੇ ਹੋਵੇ।
ਆ ਛਿੱਪੀ ਲੈ ਲਈਏ, ਜਿੱਦਾਂ ਦਾ ਕੰਮ ਕਰਦਾ ਸੜਕ ਨੂੰ ਲਾਉਣਾ ਲਾਉਣਾ ਸੌਖਾ ਜੂ।
ਨਹੀਂ ਨਹੀਂ, ਵੇਖ ਲਾ ਹੋਰ ਕੋਈ ਲੈਣਾ ਨੇ ਕੜੇ ਕੁੜੇ।
ਆ ਲੈ ਲਓ। ਆ ਯਾਰ ਸਮ- ਸਾਡੇ ਸਮਾਂ ਹੀ ਚੱਲ ਕੇ ਆਣਾ ਦੁੱਧ ਰੇੜਕਣ ਵਾਲਾ ਇੱਥੇ ਆਇਆ
ਹੂੰ ਆਹੋ, ਇੱਥੇ ਹੈਗਾ ਹੀ ਵੇਲਾ, ਇੱਥੇ ਮਧਾਣੀਆਂ ਹੈਗੀਆਂ ਈ।
ਮਧਾਣੀਆਂ। ਭਾਈ ਆ ਬੜਾ ਭਾਰਾ ਵਾ,
ਉਹ ਮੇਰੇ ਵੱਲ ਨੂੰ।
ਕਿੰਨੇ ਦਾ ਜੇ
ਇਹ ਪੰਦਰਾਂ ਸੌ ਦਾ।
ਇਹਦਾ? ਕਿੱਦਾਂ ਕੀ ਸੀਨ ਇਹਦਾ?
ਬਰੀਕ ਗੋਲੀ ਪੈਂਦੀ ਇਹ 'ਚ।
ਸਾਨੂੰ ਬਾਰਡਰ ਤੇ ਨਾ ਭਰਾ ਘਲਾ ਲੈਣ ਪੁਲਿਸ ਵਾਲੇ।
ਮੈਂ ਕਿਹਾ ਤੂੰ ਵੀ ਲੈ ਲਾ,
ਹੂੰ
ਹਮ ਕਿਹਾ ਤੂੰ ਵੀ ਲੈ ਲਾ।
ਹਾਂ। ਇਹ ਤਾਂ ਰੀਨ ਵਾਲੇ ਮਿਲ ਜਾਂਦੇ ਹੋਣੇ ਆ।
ਹੂੰ ਇਹ ਚੱਲਦੇ ਨੇ ਖਰਾਬ। ਹੁਣ ਤੁਹਾਨੂੰ ਅੱਗੇ ਨਾਨਕਮਤਾ ਸਾਹਿਬ ਦੇ ਦਰਸ਼ਨ ਕਰਾਏ ਨੇ, ਹੁਣ ਗੁਰਦੁਆਰਾ ਸ਼੍ਰੀ ਦੁੱਧ ਵਾਲਾ ਖੂਹ ਦੇ ਦਰਸ਼ਨ ਕਰਾਵਾਂਗੇ ਜੀ।
ਸ਼੍ਰੀ ਦੁੱਧ ਵਾਲਾ ਗੁਰਦੁਆਰਾ ਇੱਧਰ ਹੀ ਰੱਖ ਲਓ।
ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਦੁੱਧ ਵਾਲਾ ਖੂਹ ਜੀ। ਸਤਨਾਮ ਵਾਹਿਗੁਰੂ ਜੀ। ਮਹਾਰਾਜ ਕਿਰਪਾ ਕਰੇ। ਵਾਹਿਗੁਰੂ। ਦੁੱਧ ਵਾਲਾ ਖੂਹ ਦੇ ਤੁਹਾਨੂੰ ਸੰਗਤੋਂ ਦਰਸ਼ਨ ਕਰਾਉਂਦੇ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਮਨੋਕਾਮਨਾਵਾਂ ਪੂਰੀਆਂ ਕਰੇ ਵਾਹਿਗੁਰੂ ਤੁਹਾਡੀਆਂ, ਜਿਹੜੇ ਜਿਹੜੇ ਵੀਰ ਬਲੌਗ ਵੇਖਦੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਿਓ।
ਚਲੋ ਜੀ, ਚੱਪਲਾਂ ਅੰਦਰ ਹੀ ਲਾ ਲਓ ਜੀ। ਓਏ।
ਸੰਗਤੋ ਜੀ, ਇਹ ਗੁਰਦੁਆਰਾ ਦੁੱਧ ਵਾਲੇ ਖੂਹ ਦਾ ਇਤਿਹਾਸ।
ਓ ਵਾਹਿਗੁਰੂ। ਸੰਤੋ, ਜਿਹੜਾ ਇਹ ਦੁੱਧ ਵਾਲੇ ਖੂਹ ਦਾ ਇਤਿਹਾਸ ਹੈ ਜੀ, ਉਪਰੰਤ ਇਹ ਖੂਹ ਇਸ ਥਾਂ ਤੇ ਸਥਿਤ ਹੈ ਜੀ। ਸਤਨਾਮ। ਖੂਹ ਇਸ ਥਾਂ ਤੇ ਸਥਿਤ ਹੈ ਜੀ। ਇੱਧਰ ਮਹਾਰਾਜ ਦਾ ਪ੍ਰਕਾਸ਼। ਸਤਨਾਮ।
ਦੇਖਣਾ ਜੀ। ਇੱਥੇ ਪਾਣੀ ਹੈ।
ਇਸ ਖੂਹ ਦੇ ਵਿੱਚੋਂ ਦੁੱਧ ਕੱਢ ਕੇ ਪਿਲਾਇਆ ਗਿਆ ਸੀ ਭਾਈ ਮਰਦਾਨੇ ਜੀ ਵੱਲੋਂ। ਇਸ ਟਾਈਮ ਇਹਦੇ ਵਿੱਚ ਜਲ ਹੈ ਜੀ। ਬਾਬੇ ਨਾਨਕ ਦਾ ਖੂਹ ਹੈ ਜੀ। ਖੂਹ ਦੇ ਵਿੱਚ ਦੁੱਧ ਕੱਢਾਂਗੇ ਜੋ ਤੁਹਾਨੂੰ ਇਹ ਇਤਿਹਾਸ ਦਿਖਾਇਆ ਜੀ, ਇਸ ਇਤਿਹਾਸ ਦੇ ਮੁਤਾਬਕ ਤੁਹਾਨੂੰ ਖੂਹ ਦੇ ਵੀ ਦਰਸ਼ਨ ਕਰਾਏ ਨੇ, ਮਹਾਰਾਜ ਦਾ ਪ੍ਰਕਾਸ਼ ਵੀ ਹੈ ਜੀ, ਉੱਥੇ ਵੀ ਦਰਸ਼ਨ ਕਰਾਏ ਨੇ। ਇੱਧਰ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾਲ ਜੀ, ਇਹਦੇ ਵੀ ਤੁਹਾਨੂੰ ਦਰਸ਼ਨ ਸੰਗਤੋਂ ਕਰਾਏ ਨੇ ਜੀ। ਸਾਰੀਆਂ ਸੰਗਤਾਂ ਦਰਸ਼ਨ ਕਰਨ ਜਦੋਂ ਵੀ ਇੱਥੇ ਆਉਣ, ਉਤਰਾਖੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਜੀ। ਇਹ ਬਾਬਾ ਜੀ ਸੇਵਾ ਵਾਲੇ ਖੜੇ ਹੋਏ ਨੇ। ਇੱਥੇ ਮੱਸਿਆ ਤੇ ਸੰਗਤ ਬਹੁਤ ਆਉਂਦੀ ਹੈ ਜੀ, ਕਹਿੰਦੇ ਮੱਸਿਆ ਦੇ ਮੱਸਿਆ ਬਹੁਤ ਸੰਗਤ ਆਉਂਦੀ ਹੈ, ਦੇ ਦੂਰੋਂ ਨੇੜਿਓਂ ਸਭ ਸੰਗਤਾਂ ਆਉਂਦੀਆਂ ਜੀ। ਉਹਦੇ ਵਿੱਚ ਸਜਾਵਟ ਕਰ ਰਹੇ ਨੇ। ਇੱਧਰ ਇਹ ਖੂਹ ਆ ਜੀ। ਜਦੋਂ ਵੀ ਕਿਤੇ ਸੰਗਤਾਂ ਆਉਣ, ਇੱਥੇ ਦਰਸ਼ਨ ਜ਼ਰੂਰ ਕਰਨ ਜੀ। ਨਾਨਕਮਤਾ ਸਾਹਿਬ ਨਾਲ ਹੀ ਉਹਦੇ ਖੂਹ ਆ ਜੀ, ਇਹ ਵਾਲਾ ਦੁੱਧ ਵਾਲਾ। ਬਾਹਰ ਵੀ ਇਹਦਾ ਇਤਿਹਾਸ ਲਿਖਿਆ ਹੋਇਆ, ਅੰਦਰ ਵੀ ਲਿਖਿਆ, ਤੁਹਾਨੂੰ ਦਰਸ਼ਨ ਵੀ ਕਰਵਾ ਦਿੱਤੇ ਨੇ ਜੀ ਸੰਗਤੋ। ਇੱਧਰਲੀ ਸਾਈਡ ਵੀ ਕੋਈ ਬਣਿਆ ਹੋਇਆ ਨਾ, ਇੱਧਰਲੀ ਸਾਈਡ। ਇੱਥੇ ਦੀਵਾਲੀ ਵੀ ਪੂਰੇ ਧੂਮਧਾਮ ਨਾਲ ਮਨਾਈ ਜਾਂਦੀ ਹੈ ਨਾ।
ਹੂੰ।
ਆਹ ਦੇਖੋ ਨਾ, ਦੀਵਾਲੀ ਤੇ ਮੱਸਿਆ ਬਹੁਤ ਸੰਗਤ ਪਹੁੰਚਦੀ ਹੈ ਜੀ ਇੱਥੇ।
ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ।
ਹਾਂ ਹਾਂ ਹਾਂ
ਉਹਨਾਂ ਦੀ ਚਰਨ ਛੋਹ ਪ੍ਰਾਪਤ।
ਬਿਲਕੁਲ। ਬਾਕੀ ਸੰਗਤਾਂ ਜਦੋਂ ਵੀ ਆਉਣ ਜੀ, ਜ਼ਰੂਰ ਇੱਥੇ ਦਰਸ਼ਨ ਕਰਨ ਆ ਕੇ। ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ ਹਰ ਇੱਕ ਨੂੰ ਜੀ, ਤੰਦਰੁਸਤੀਆਂ ਬਖਸ਼ੇ, ਹਰ ਇੱਕ ਦੀ ਜਤਾ ਯਾਤਰਾ ਸਫਲ ਕਰੇ।
ਹੁਣ ਅਸੀਂ ਗੱਡੀ ਵੱਲ ਜਾ ਰਹੇ ਹਾਂ। ਗੱਡੀ ਤੋਂ ਤੁਰੰਤ ਹੁਣ ਅਸੀਂ ਰੀਠਾ ਸਾਹਿਬ ਨੂੰ ਚਾਲੇ ਪਾਵਾਂਗੇ ਜੀ। ਰੀਠਾ ਸਾਹਿਬ ਦੇ ਦਰਸ਼ਨ ਸਾਰੀਆਂ ਸੰਗਤਾਂ ਨੂੰ ਕਰਾਵਾਂਗੇ ਬਲੌਗ ਦੇ ਵਿੱਚ। ਇਹ ਦੋ ਸਾਡੇ ਪਹਿਲਵਾਨ ਇਹ ਖੜੇ ਹੋਏ ਨੇ। ਬਾਕੀ
ਨੂੰ ਵੇਖਣ ਡਿਆ ਰੀਠਾ ਸਾਹਿਬ।
ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਅਸੀਂ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।